ਤੇ ਹਾਂਜੀ ਦੋਸਤੋ, ਫੁੱਲਾਂ ਵਾਲੇ ਚੌਂਕ ਦੇ ਵਿੱਚ ਖੜੇ ਆ ਜੀ, ਤੇ ਖੜੇ ਕਿੱਥੇ ਆ ਉਹ ਲੋਕੇਸ਼ਨ ਤੁਹਾਨੂੰ ਅਸੀਂ ਸਾਡੇ ਸਿੰਘ ਸਾਹਿਬ ਦੱਸਣਗੇ। ਤੇ ਅੱਜ ਤੁਹਾਡੇ ਕੋਲ ਆ ਗਏ ਆ ਜੀ ਛੱਤਰੀ ਭੋਜਨ ਲੈ ਕੇ ਦੁਬਾਰਾ ਤੋਂ। ਇਹ ਬਾਈ ਹੁਣੀ ਹੁਣ ਦੂਜਾ ਸਟਾਲ ਇੱਕ ਲਾਇਆ, ਇੱਕ ਜਿਹੜਾ ਸੀਗਾ ਉਹ ਚੱਲਦਾ ਤਿਕੋਣੀ ਪਾਰਕ ਤੇ ਦੂਜਾ ਸਟਾਲ ਲੱਗ ਗਿਆ ਇੱਥੇ। ਬਾਈ ਜੀ, ਪਹਿਲਾਂ ਤਾਂ ਐਡਰੈਸ ਅਸੀਂ ਆਪਾਂ ਕਿੱਥੇ ਹੈਗੇ ਆ
ਐਡਰੈਸ ਜੀ ਪੱਖੋਵਾਲ ਰੋਡ ਤੇ ਫੁੱਲਾਵਾਲ ਚੌਂਕ ਦੇ ਕੋਲੇ ਪਾਸੀ ਚੌਂਕ ਆ। ਪਾਸੀ ਚੌਂਕ ਦੇ ਵਿੱਚ ਇੰਡੀਅਨ ਆਇਲ ਦੇ opposite side pink flat house fed complex ਨੇਗੇ, ਇਹਦੇ ਗੇਟ ਨੰਬਰ ਦੋ ਤੇ ਕਾਊਂਟਰ ਆਪਣਾ।
ਜੀ? ਉਹਦੇ ਦੋ ਨੰਬਰ ਦੋ ਨੰਬਰ ਗੇਟ ਦੇ ਉੱਤੇ ਤੁਹਾਡਾ ਕਾਊਂਟਰ ਆ।
ਹਾਂਜੀ ਹਾਂਜੀ, ਪਾਸੀ ਚੌਂਕ ਦੇ ਵਿੱਚ।
ਬਾਈ ਕਿਹੜੇ ਟਾਈਮਿੰਗ ਕੀ ਹੁੰਦੀ ਆ ਆਪਣੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ?
ਟਾਈਮਿੰਗ ਜੀ ਸਵੇਰੇ ਗਿਆਰਾਂ ਬਾਰਾਂ ਵਜੇ ਤੋਂ ਸ਼ਾਮ ਨੂੰ ਸੱਤ ਤੋਂ ਅੱਠ ਵਜੇ ਤੱਕ ਹੋਈਦਾ ਹੈ।
ਸ਼ਾਮ ਨੂੰ ਸੱਤ ਤੋਂ ਅੱਠ ਵਜੇ ਤੱਕ।
ਹਾਂਜੀ
ਓਕੇ, ਮਤਲਬ ਜਦੋਂ ਤੱਕ ਤੁਹਾਡੇ ਕੋਲ ਸਮਾਨ ਆ ਤਦ ਤੱਕ ਹੁੰਦਾ ਆ,
ਹਾਂਜੀ, ਅਵੇਲੇਬਲ ਜਿਵੇਂ ਛੇ ਸੱਤ ਵਜੇ ਤੱਕ ਅਵੇਲੇਬਲ ਹੁੰਦਾ, ਕਈ ਵਾਰ ਅੱਠ ਵਜੇ ਤੱਕ ਵੀ ਅਵੇਲੇਬਲ ਹੁੰਦਾ।
ਅੱਠ ਵਜੇ ਤੱਕ ਅਵੇਲੇਬਲ ਹੁੰਦਾ।
ਹਾਂਜੀ,
ਤੇ ਬਾਈ ਹੁਣ ਸਾਨੂੰ ਦੱਸ ਦਿਓ ਬਣਾਉਣੇ ਕੀ ਕੀ ਹੋ
ਆਪਾਂ ਬੱਕਰਾ ਬਣਾਉਂਦੇ ਆ ਜੀ, ਮੁਰਗਾ ਬਣਾਉਂਦੇ ਆ, ਪ੍ਰਸ਼ਾਦੇ ਹੁੰਦੇ ਆ ਤੇ ਚੌਲ ਹੁੰਦੇ ਆ ਨਾਲ।
ਜੀ? ਜੀ ਜੀ। ਅੱਛਾ, ਅਚਾਰ ਵੀ ਹੁੰਦਾ ਤੁਹਾਡੇ ਕੋਲ ਕਹਿੰਦੇ ਬੜਾ ਵਧੀਆ,
ਹਾਂਜੀ, ਆਪਣੇ ਕੋਲੇ ਬੱਕਰੇ ਦਾ ਅਚਾਰ ਹੁੰਦਾ ਆ ਤੇ ਇਹ ਇਹ ਸਾਰਾ ਕੁਝ ਵਿਦਆਊਟ ਆਇਲ ਹੁੰਦਾ, ਮਤਲਬ ਵਿਦਆਊਟ ਆਇਲ।
ਵਿਦਆਊਟ ਆਇਲ,
ਹਾਂਜੀ, ਬਿਨਾਂ ਤੇਲ ਤੋਂ। ਬੱਕਰੇ ਦਾ ਅਚਾਰ ਵੀ ਬਿਨਾਂ ਤੇਲ ਤੋਂ ਆ।
ਮਤਲਬ ਕੁੱਕਰ 'ਚ ਬਣਾਉਣੇ ਤੁਸੀਂ ਇਹਨੂੰ ਹਨਾ?
ਨਹੀਂ, ਕੁੱਕਰ 'ਚ ਨਹੀਂ ਬਣਾਉਂਦੇ, ਕੜਾਹੇ 'ਚ ਬਣਾਉਂਦੇ ਆ।
ਅੱਛਾ, ਕੜਾਹੀ 'ਚ ਬਣਾਉਣੇ ਆ, ਸਰਬ ਲੋਹੇ।
ਸਰਬ ਲੋਹ ਦੇ ਕੜਾਹਿਆਂ ਦੇ ਵਿੱਚ, ਲੋਹੇ ਦੇ ਕੜਾਹਿਆਂ ਦੇ ਵਿੱਚ ਜਿਵੇਂ ਬਣਦਾ, ਖੁਰਚਣੇ ਖੁਰਚਣਾ ਚੱਲ ਕੇ ਨਾਲ ਵਿੱਚ ਉੱਦਾਂ ਉਹ ਚੀਜ਼ ਹੁੰਦੀ ਆ, ਜਿਵੇਂ ਦਲਾਂ ਪੰਤਾਂ ਦੇ ਵਿੱਚ ਬਣਦਾ ਉਹ ਉਵੇਂ।
Okay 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 okay, ਕਿਆ ਬਾਤ ਹੈ, ਬਹੁਤ ਵਧੀਆ ਭਾਜੀ।
ਹਾਂ,
ਤੇ ਪਹਿਲਾਂ ਹੁਣ ਮੈਨੂੰ ਅਚਾਰ ਤੋਂ ਸ਼ੁਰੂਆਤ ਕਰੀਏ ਆਪਾਂ, ਸਾਨੂੰ ਅਚਾਰ ਦਿਖਾਓ ਕਿਵੇਂ ਦਾ ਹੁੰਦਾ ਤੁਹਾਡੇ ਕੋਲ ਤੇ ਰੇਟ ਕੀ ਹੁੰਦਾ ਭਾਜੀ ਅਚਾਰ ਦਾ?
ਅਚਾਰ ਵੀਰੇ ਸੋਲਾਂ ਸੌ ਰੁਪਈਏ ਕਿੱਲੋ ਆ।
ਸੋਲਾਂ ਸੌ ਰੁਪਏ ਕਿਲੋ, ਕਿਆ ਬਾਤ ਹੈ ਭਾਜੀ।
ਹਾਂਜੀ, ਇਹ ਇਹਦੇ ਚੋਂ ਤੇਲ ਮਤਲਬ ਜਮਾ ਹੀ ਸੁਕਾਇਆ ਹੋਊਗਾ।
ਅੱਛਾ,
ਹਾਂਜੀ, ਇਹਨੂੰ ਆਪਾਂ ਹੱਥ ਨਹੀਂ ਇੱਦਾਂ ਟੱਚ ਕਰ ਸਕਦੇ, ਉਹ ਮੈਨੂੰ ਗਲਵਜ਼ ਪਾ ਕੇ ਕਰਨ ਲਾਉਣਾ ਪੈਣਾ।
ਹੂੰ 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 ਓਕੇ,
ਤੇ ਇਹ ਇੱਦਾਂ ਯਾਨੀ ਕਿ ਪੀਸ ਹੋਣਗੇ, ਮਸਾਲਾ ਹੋਊਗਾ।
ਅੱਛਾ,
ਹਾਂਜੀ, ਇਹ ਜਿਵੇਂ ਮਾਰਕੀਟ ਦੇ ਵਿੱਚ ਮਿਲਦਾ ਹੁੰਦਾ ਆਪਾਂ ਨੂੰ, ਜ਼ਿਆਦਾਤਰ ਉਹ ਤੇਲ ਵਾਲਾ ਹੁੰਦਾ, ਜਿਵੇਂ ਤੇਲ ਦੇ ਵਿੱਚ ਪਾਇਆ ਹੁੰਦਾ ਅਚਾਰ।
ਹੂੰ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਤੇ ਉਹ ਜਿਵੇਂ ਇੱਕ ਕਿੱਲੋ ਦੇ ਵਿੱਚ ਕੁਆਂਟੀਟੀ ਜਿਵੇਂ ਤੁਸੀਂ ਕਹਿ ਲਓ ਵੀ ਪੰਜ ਸੌ ਗ੍ਰਾਮ ਜਾਂ ਛੇ ਸੌ ਗ੍ਰਾਮ ਮੀਟ ਦੀ ਹੁੰਦੀ ਆ, ਬਾਕੀ ਤੇਲ ਦੀ ਤੇ ਮਸਾਲਿਆਂ ਦੀ ਹੁੰਦੀ ਆ।
ਤੇਲ ਤੇ ਮਸਾਲੇ ਹੁੰਦੇ ਆ,
ਇਹਦੇ ਵਿੱਚ ਜੇ ਤੁਸੀਂ ਇੱਕ ਕਿੱਲੋ ਲੈਂਦੇ ਹੋ ਤਾਂ ਤੁਹਾਨੂੰ ਤਕਰੀਬਨ ਨੌ ਸੌ ਸਾਢੇ ਨੌ ਸੌ ਗ੍ਰਾਮ ਤੁਹਾਨੂੰ ਮੀਟ ਮੀਟ ਮਿਲੂਗਾ।
ਮੀਟ ਮਿਲਣਾ ਮਿਲਣਾ।
ਹਾਂਜੀ, ਸੌ ਸੌ ਗ੍ਰਾਮ ਦੇ ਕਰੀਬ ਨੇੜੇ ਤੇੜੇ ਮਸਾਲਾ ਹੋਊਗਾ ਬਸ, ਤੇਲ ਨਹੀਂ ਹੈ।
ਓਕੇ। ਅੱਛਾ, ਇੱਕ ਇੱਕ ਚੀਜ਼ ਮੈਨੂੰ ਦੱਸਿਓ, ਤੁਸੀਂ ਪਹਿਲਾਂ ਕੰਮ ਕਰਦੇ ਸੀ ਸ਼ਰਦਾਈ ਦਾ, ਅੱਛਾ ਤੁਸੀਂ ਛੱਤਰੀ ਭੋਜਨ ਵਾਲੇ ਪਾਸੇ ਕਿਵੇਂ ਨੂੰ ਆਉਣਾ ਹੋ ਗਿਆ ਵੀ ਵੀ ਇਸ ਪਾਸੇ ਨੂੰ ਆਪਾਂ ਹੋਈਏ, ਕਿ ਲੋੜ ਸੀ ਇਸ ਚੀਜ਼ ਦੀ ਹੁਣ?
ਹਾਂਜੀ, ਇਹ ਸੋਚ ਰਹੇ ਸੀਗੇ ਜੀ ਵੈਸੇ ਅਸੀਂ, ਇਹ ਅਸੀਂ ਰੌ ਦਾ ਮਤਲਬ ਕਰਨ ਦੇ ਸੋਚ ਰਹੇ ਸੀਗੇ ਪਹਿਲਾਂ, ਤੇ ਹੁਣ ਵੀ ਅਸੀਂ ਜਿਵੇਂ ਮੈਨੂੰ ਮੈਂ ਇਕੱਲਾ ਆ, ਮੇਰੇ ਨਾਲ ਜੇ ਮੈਨੂੰ ਕੋਈ ਸਿੰਘ ਮੇਰੇ ਨਾਲ ਮੇਰਾ ਕੋਈ ਆ ਜਾਵੇ ਤਾਂ ਅਸੀਂ ਕਿਤੇ ਦੁਕਾਨ ਲੈ ਕੇ ਇੱਥੇ ਮੈਂ ਨੇੜੇ ਤੇੜੇ ਨਾਲ ਰੌ ਦਾ ਕਰਨਾ ਕੱਚਾ।
ਅੱਛਾ, ਹੂੰ, ਅੱਛਾ, ਨਾਲ ਕੱਚਾ ਕਰਨਾ ਹੈ,
ਤੇ ਹਾਂਜੀ, ਇਹ ਫਿਰ ਅਸੀਂ ਉਦੋਂ ਸੋਚਿਆ ਸੀਗਾ ਵੀ ਉਹਦੇ ਨਾਲ ਨਾਲ ਅਸੀਂ ਬਣਾ ਕੇ ਵੇਚਾਂਗੇ, ਵੀ ਮਤਲਬ ਸਬਜ਼ੀ ਬਣਾ ਕੇ ਨਾਲ ਪ੍ਰਸ਼ਾਦਿਆਂ ਦੇ ਤੇ ਨਾਲ ਖਰੋੜਿਆਂ ਦਾ ਸੂਪ।
ਓਕੇ, ਹੂੰ, ਅੱਛਾ,
ਵੀ ਇਹ ਚੀਜ਼ ਕਾਫੀ ਸਮੇਂ ਤੋਂ ਤੁਸੀਂ ਕਹਿ ਲਓ ਵੀ ਚੱਲਦੀ ਸੀਗੀ ਦਿਮਾਗ ਦੇ ਵਿੱਚ, ਤੇ ਅਸੀਂ ਦੁਕਾਨ ਵੀ ਦੇਖ ਰਹੇ ਸੀਗੇ ਇੱਥੇ ਦੁੱਗਰੀ ਕੋਲੇ, ਸਾਨੂੰ ਮਤਲਬ ਸੂਟੇਬਲ ਜੀ ਪਲੇਸ ਕੋਈ ਮਿਲੀ ਨਹੀਂ ਹੈਗੀ।
ਹੂੰ, ਓਕੇ,
ਹਾਂ, ਉਹ ਉਦੋਂ ਬਾਅਦ ਚਲੋ ਫਿਰ ਅਸੀਂ ਸੋਚਿਆ ਵੀ ਜਦ ਤੱਕ ਕੋਈ ਇਦਾਂ ਦਾ ਸੂਟੇਬਲ ਕੋਈ ਪ੍ਰੋਪਰ ਜਗ੍ਹਾ ਨਹੀਂ, ਤਾਂ ਆਪਾਂ ਇੱਥੇ ਬਣਾ ਕੇ ਪ੍ਰਸ਼ਾਦੇ ਦੇ ਤੌਰ ਤੇ ਸ਼ੁਰੂ ਕਰ ਦਈਏ।
ਹੂੰ ਓਕੇ।
ਉਦੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਹੰਗਾਰਾ ਮਿਲੀ ਜਾਊਗਾ, ਉਵੇਂ ਉਵੇਂ ਆਪਾਂ ਵਧਾਈ ਜਾਵਾਂਗੇ।
ਅੱਛਾ, ਗੱਲ ਲਾਜ਼ਮੀ ਹੁੰਦੀ ਆ ਵੀ ਜਿੱਥੇ ਇੱਕ ਸਾਬਤ ਸੂਰਤ ਸਰਦਾਰ ਬਾਣਾ ਪਾ ਕੇ ਖੜ ਗਿਆ, ਕੰਟਰੋਵਰਸੀ ਤਾਂ ਹੁੰਦੀ ਹੁੰਦੀ ਆ ਉੱਥੇ। ਕਿਵੇਂ ਇੱਥੇ ਕੋਈ ਆਇਆ ਧਮਕਾਉਣ ਵਾਸਤੇ, ਬਾਈ ਕਿਹੜੇ ਕੰਮ 'ਚ ਪੈ ਗਿਆ, ਚੱਕ ਲਾ ਇੱਥੋਂ, ਐ ਕਰ ਲਾ?
ਹਾਂ, ਨਹੀਂ ਵੀਰੇ, ਹਲੇ ਤੱਕ ਤਾਂ ਕੋਈ ਆਇਆ ਨਹੀਂ ਹੈਗਾ।
ਹਾਂ,
ਤੇ ਉਹਦਾ ਫੋਨ ਤੇ ਇੱਕ ਦੋ ਜਾਣੇ ਜ਼ਰੂਰ ਮੰਦਾ ਚੰਗਾ ਬੋਲਦੇ ਸੀਗੇ, ਤੇ ਪਰ ਜਦੋਂ ਆਏ ਆ ਵੀ ਆਪਾਂ ਗੁਰਬਾਣੀ ਚੋਂ ਗੱਲ ਕਰੀਦੀ ਆ, ਜੇ ਕੋਈ ਵੀ ਗੱਲ ਕਰਨੀ ਆ, ਕੋਈ ਕੰਟਰੋਵਰਸੀ ਵਾਲੀ ਵੀ ਜੇ ਤੁਸੀਂ ਕਰਨੀ ਆ, ਤਾਂ ਗੁਰਬਾਣੀ ਚੋਂ ਹੀ ਪੰਕਤੀ ਦਿਓ ਕੋਈ ਐਵੇਂ ਦੀ ਵੀ ਅਗਲੇ ਨੂੰ ਸਾਹਮਣੇ ਤੋਂ ਕੋਈ ਜਵਾਬ ਨਾ ਆ ਸਕੇ ਉਹ ਚੀਜ਼ ਦਾ, ਮਤਲਬ ਕਟਾਸ ਨਾ ਕਰ ਸਕੇ, ਕੱਟ ਨਾ ਚੱਕੇ ਗੱਲ ਉਹ।
ਅੱਛਾ, ਹੂੰ ਬਿਲਕੁਲ ਜੀ। ਅਸਲ ਦੇ ਵਿੱਚ ਅਸਲ ਦੇ ਵਿੱਚ ਭਾਜੀ ਗੱਲ ਮੇਨ ਇਹ ਚੀਜ਼ ਆ, ਤੁਸੀਂ ਜੇ ਕਿਸੇ ਦਾ ਵਿਰੋਧ ਕਰਨਾ ਆ, ਉਹਦਾ ਕੋਈ ਪ੍ਰੋਪਰ ਪੁਖਤਾ ਸਬੂਤ ਲੈ ਕੇ ਗੱਲ ਕਰੋ, ਨਾ ਕਿ ਹਵਾ 'ਚ ਗੱਲ ਕਰਨ ਨਾਲ ਕੋਈ ਨਹੀਂ।
ਹਾਂਜੀ ਹਾਂ ਹਾਂਜੀ ਹਾਂਜੀ।
ਵੀ ਅੱਜ ਕੱਲ੍ਹ ਬੜੀਆਂ ਗੱਲਾਂ ਚੱਲਦੀਆਂ, ਜੀਵ ਹੱਤਿਆ ਕਰਤੀ, ਮੁਰਗੇ ਮਾਰਤੇ, ਬੱਕਰੇ ਮਾਰਤੇ। ਮੈਂ ਇੱਕ ਦਿਨ ਕਿਹਾ ਵੀ, ਮੈਂ ਕਿਹਾ ਬਾਈ ਮੁਰਗੇ ਦੇ ਨਾ ਨਾ ਮੁਰਗੇ ਦੇ ਨਾ ਬੱਕਰੇ ਦਾ ਕਿਹੜਾ ਡੀਸੀ ਲੱਗਣਾ, ਇਹ ਖਾਣ ਦੇ ਕੰਮ ਹੀ ਆਉਣੇ ਨੇ
ਨਹੀਂ, ਉੱਦਾਂ ਵੀ ਬਾਈ ਜੀ ਇਹ ਜਿਹੜੇ ਗੁਰੂ ਆਪਣੇ ਸ਼ਿਕਾਰ ਖੇਡਦੇ ਰਹੇ ਹੋਣ, ਹਨਾ, ਕਿਸੇ ਵੀ ਤੁਸੀਂ ਕੋਈ ਵੀ ਧਰਮ ਦਾ ਗ੍ਰੰਥ ਤੁਸੀਂ ਕੋਈ ਵੀ ਚੱਕ ਕੇ ਦੇਖ ਲਓ, ਤੁਸੀਂ ਹਿੰਦੂ ਧਰਮ ਦਾ ਚੱਕ ਕੇ ਦੇਖ ਲਓ, ਮੁਸਲਮਾਨਾਂ ਦਾ ਚੱਕ ਲਓ, ਤੁਸੀਂ ਕਿਸੇ ਦਾ ਵੀ ਆਪਣਾ ਆਪਣੇ ਚੱਕ ਲਓ, ਹਨਾ, ਆਪਾਂ ਕਿਸੇ ਹੋਰ ਦਾ ਚਲੋ ਛੱਡੋ, ਤੁਸੀਂ ਆਪਣੇ ਧਰਮ ਗ੍ਰੰਥ ਚੱਕ ਲਓ, ਇਤਿਹਾਸਿਕ ਗ੍ਰੰਥ ਚੱਕ ਲਓ, ਉਹਦੇ ਵਿੱਚ ਛੇਵੇਂ ਪਾਤਸ਼ਾਹ ਨੇ ਸ਼ਿਕਾਰ ਖੇਡਿਆ, ਦਸਵੇਂ ਪਾਤਸ਼ਾਹ ਨੇ ਸ਼ਿਕਾਰ ਖੇਡਿਆ, ਹਨਾ।
ਜੀ। ਹਾਂ, ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹ ਭਾਵੇਂ ਕਹੀ ਜਾਣ ਜੀ ਉਹ ਤਾਂ ਉਹਨਾਂ ਦਾ ਉਧਾਰ ਕਰਦੇ ਸੀਗੇ, ਉਹ ਤਾਂ ਉਹਨਾਂ ਦਾ ਪਾਰ ਉਤਾਰਾ ਕਰਦੇ ਸੀਗੇ, ਹਨਾ।
ਹੂੰ
ਉਹ ਰੋਜ਼-ਰੋਜ਼ ਥੋੜੀ ਕਿਸੇ ਦਾ ਕੋਈ ਸ਼ੇਰ ਮਾਰ ਲਿਆ, ਕਿਤੇ ਚੀਤਾ ਮਾਰ ਲਿਆ, ਕਿਤੇ ਬਘਿਆੜ ਮਾਰਤਾ, ਕਿਤੇ ਹਿਰਨ ਮਾਰਤਾ, ਕਿਤੇ ਰੋਜ਼ ਮਾਰਤਾ।
ਹੂੰ
ਪੰਕਤੀ ਆ ਦਸਵੇਂ ਪਾਤਸ਼ਾਹ ਦੀ।
ਜੀ ਜੀ ਜੀ।
ਦਸਵੇਂ ਪਾਤਸ਼ਾਹ ਕਹਿੰਦੇ ਆ, ਰਾਜ ਸਾਜ ਹਮ ਪਰ ਜਬ ਆਇਓ, ਜਥਾ ਕਥਾ ਤਬ ਧਰਮ ਚਲਾਇਓ, ਭਾਂਤ ਭਾਂਤ ਬਨ ਖੇਲ ਸਿਕਾਰਾ, ਮਾਰੇ ਰਿੱਛ ਰੋਜ਼ ਚਿੰਗਾਰਾ।
ਹੂੰ ਹੂੰ ਕਿਆ ਬਾਤ ਹੈ।
ਭਾਂਤ ਭਾਂਤ ਮਤਲਬ ਰੋਜ਼ ਅਲੱਗ-ਅਲੱਗ ਜੰਗਲਾਂ ਦੇ ਵਿੱਚ ਮੈਂ ਸ਼ਿਕਾਰ ਖੇਡਿਆ, ਰਿੱਛ ਮਾਰੇ ਨੇ, ਬਾਰਾਂ ਸਿੰਘੇ ਮਾਰੇ ਨੇ, ਝੰਗਾਰੇ ਤੇ ਆਪਣੇ ਰੋਜ਼ ਜਿਨ੍ਹਾਂ ਨੂੰ ਨੀਲਗਾਂ ਵਗੈਰਾ ਕਹਿੰਦੇ ਆ, ਚੀਤੇ ਮਾਰੇ ਨੇ।
ਹੂੰ
ਇਹ ਦਸਵੇਂ ਪਾਤਸ਼ਾਹ ਨੇ ਸ਼ਿਕਾਰ ਖੇਡੇ ਨੇ।
ਹੂੰ ਕਿਆ ਬਾਤ।
ਛੇਵੇਂ ਪਾਤਸ਼ਾਹ ਦੇ ਵੀ ਇਦਾਂ ਹੀ ਨੇ, ਹਨਾ। ਮਤਲਬ ਡੇਲੀ ਤਕਰੀਬਨ ਉਹ ਸਿੰਘ ਉਦੋਂ ਵੀ ਸ਼ਿਕਾਰ ਤੇ ਚੜ੍ਹਦੇ ਸੀ, ਹੁਣ ਵੀ ਚੜ੍ਹਦੇ ਆ, ਅਸੀਂ ਵੀ ਚੜ੍ਹਦੇ ਆ ਸ਼ਿਕਾਰ ਤੇ, ਕੋਈ ਇਦਾਂ ਦਾ ਕੋਈ ਉਹ ਹੀ ਨਹੀਂ ਹੈਗਾ।
ਹੂੰ ਅਸਲ ਰੌਲਾ ਇਸ ਚੀਜ਼ ਦਾ ਹੁਣ ਵੀ ਪੰਜਾਬੀ ਕੰਮ ਕਰਨ ਲੱਗ ਪਏ ਆ ਤੇ ਪੰਜਾਬੀਆਂ ਦੇ ਉੱਤੇ ਉਂਗਲ ਕਰਦੀ ਕਰਨੀ ਸਾਡਾ ਕੰਮ ਆ।
ਇਹ ਇਹ ਅਸਲ ਮੇ ਜਿਹੜੇ ਜਿਹੜਾ ਇੱਕ ਕਹਿ ਲਓ ਵੀ ਪੁਜਾਰੀ ਵਰਗ ਸੀਗਾ ਨਾ, ਜਿਨ੍ਹਾਂ ਨੇ ਇਹ ਖਾਣ ਇਹਨੂੰ ਧਰਮ ਨੂੰ ਧੰਦਾ ਬਣਾਉਣਾ ਸੀ ਆਪਦੇ ਪੇਟ ਦੀ ਪੂਰਤੀ ਵਾਸਤੇ, ਜਾਂ ਜਿਵੇਂ ਉਹਨਾਂ ਨੇ ਕੰਟਰੋਵਰਸੀ ਪੈਦਾ ਕੀਤੀ ਆ।
ਹੂੰ ਹੂੰ
ਜਿਵੇਂ ਮੰਦਰ ਵਾਲਾ ਪੁਜਾਰੀ ਲੈ ਲਓ, ਜਾਂ ਆਪਣੇ ਗੁਰਦੁਆਰਿਆਂ ਵਾਲੇ ਪੁਜਾਰੀ ਲੈ ਲਓ, ਜਾਂ ਕੋਈ ਗਿਰਜਾ ਘਰ ਦਾ, ਜਾਂ ਇਹਨਾਂ ਦੇ ਮਤਲਬ ਸਾਰੇ ਸਾਰੇ ਧਰਮਾਂ ਦੇ ਕੋਈ ਵੀ ਜਿਹਨੇ ਇਹ ਇਹ ਕੰਟਰੋਵਰਸੀ ਮਾਸ ਦੀ ਉਹਨੇ ਪੈਦਾ ਕੀਤੀ ਹੋਈ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਹਿੰਦੂ ਧਰਮ ਦੇ ਵਿੱਚ ਰਾਮ ਨੇ, ਈਵਨ ਕਿ ਸ਼੍ਰੀ ਰਾਮ ਜਿਹੜੇ ਰਾਮਚੰਦਰ ਨੇ, ਇਹਨਾਂ ਨੇ ਅਸ਼ਵਮੇਘ ਜੱਗ ਕੀਤਾ। ਅਸ਼ਵ ਕਹਿੰਦੇ ਆ ਘੋੜੇ ਨੂੰ। ਅਸ਼ਵਮੇਘ ਜੱਗ ਘੋੜੇ ਦੀ ਬਲੀ ਦਿੰਦਾ ਹੁੰਦਾ ਸੀ। ਕੋਈ ਵੀ ਰਾਜਾ ਹੁੰਦਾ ਸੀ ਜਦੋਂ ਗੱਡੀ ਤੇ ਬਹਿੰਦਾ ਹੁੰਦਾ ਸੀਗਾ, ਘੋੜੇ ਦੀ ਜੱਗ ਕਰਦੇ ਹੁੰਦੇ ਸੀ, ਘੋੜੇ ਦੀ ਬਲੀ ਦਿੰਦਾ ਹੁੰਦਾ ਸੀ। ਉਹ ਗੈਂਡਾ ਹੀ ਮਾਰਦੇ ਰਹੇ ਆ।
ਹੂੰ
ਗੁਰਬਾਣੀ ਦੇ ਵਿੱਚ ਆ, ਗੈਂਡਾ ਮਾਰ ਹੋਮ ਜੱਗ ਕੀਏ ਦੇਵਤਿਆਂ ਕੀ ਬਾਣੈ, ਹਨਾ।
ਹੂੰ
ਉਹ ਨਾਨਕ ਪਾਤਸ਼ਾਹ ਲਿਖ ਰਿਹਾ ਸਾਰਾ A to Z ਇਹਦੇ ਚ ਕੱਲੀ ਕੱਲੀ।
ਹੂੰ
ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਾ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸਮੇ ਪਾਪ ਸਮਾਣੈ।
ਅੰਤ ਜਾਣੇ, ਕਿਆ ਬਾਤ ਹੈ, ਵਾਹ।
ਵੀ ਦੱਸੋ ਕਿਹੜਾ ਮਾਸ ਆ ਕਿਹੜਾ ਸਾਗ ਆ। ਅੱਗੇ ਫਿਰ ਇਹਦੇ ਚ ਆਉਂਦਾ ਵੀ ਗੈਂਡਾ ਮਾਰ ਹੋਮ ਜੱਗ ਕੀਏ ਦੇਵਤਿਆਂ ਕੀ ਬਾਣੈ।
ਹੂੰ
ਅੱਗੇ ਇਹਦੇ ਚ ਹੀ ਅੱਗੇ ਜਾ ਕੇ ਆਉਂਦਾ ਵੀ ਤੇਰੀ ਮਾਂ ਵੀ ਮਾਸ ਦੀ ਆ, ਤੇਰਾ ਪਿਓ ਵੀ ਮਾਸ ਦਾ, ਹਨਾ। ਅੱਗੇ ਫਿਰ ਤੇਰਾ ਸਰੀਰ ਵੀ ਮਾਸ ਦਾ, ਫਿਰ ਤੂੰ ਮਾਸ ਦੇ ਵਿੱਚ ਹੀ ਪੈਦਾ ਹੋਇਆ, ਵੋਂਬ ਆ ਜਿਹੜਾ ਉਹਦਾ ਢਿੱਡ ਆ ਉਹਦਾ, ਉਹਦੇ 'ਚ ਹੀ ਤੂੰ ਪੈਦਾ ਹੋਇਆ, ਤੇਰਾ ਸਰੀਰ ਵੀ ਮਾਸ ਦਾ।
ਹੂੰ ਹੂੰ
ਫਿਰ ਤੂੰ ਮਾਸ ਚੋਂ ਹੀ ਨਿਕਲਿਆ, ਫਿਰ ਤੇਰਾ ਮੂੰਹ ਵੀ ਮਾਸ ਦਾ, ਤੇਰੀ ਜੀਭ ਵੀ ਮਾਸ ਦੀ, ਫਿਰ ਜਿਹੜਾ ਤੂੰ ਮਾਂ ਦਾ ਦੁੱਧ ਪੀਤਾ ਉਹ ਵੀ ਮਾਸ ਦਾ, ਜਿਹੜਾ ਉਹਦੇ ਅੰਦਰੋਂ ਦੁੱਧ ਆਇਆ ਉਹਦੀ ਚਰਬੀ ਤੋਂ ਖੁਰ ਕੇ ਉਹ ਵੀ ਮਾਸ ਦਾ।
ਜੀ ਵੀ ਮਾਸੀ ਜਿਹੜੀ ਹਮੇਸ਼ਾ ਅੰਦਰ ਰਹਿੰਦੀ ਹੈ। ਕਿਆ ਬਾਤ, ਕਿਆ ਬਾਤ।
ਜਿਹੜੀ ਆਪਾਂ ਦੁੱਧ ਦੇ ਵਿੱਚ ਫੈਟ ਚੈੱਕ ਕਰਦੇ ਆ, ਉਹ ਚਰਬੀ ਫੈਟ ਚਰਬੀ ਨੂੰ ਕਹਿੰਦੇ ਆ।
ਅਸਲ ਅਸਲ ਦੇ ਵਿੱਚ ਨਾ ਅੱਜ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਨਾ, ਇਹ ਗੱਲਾਂ ਨਹੀਂ ਹੈਗੀ, ਇਹ ਇਹ ਉਹ ਕੰਟਰੋਵਰਸ਼ਲ ਲੋਕਾਂ ਦੇ ਮੂੰਹ ਤੇ ਚਪੇੜਾਂ ਨੇ।
ਹਾਂਜੀ ਹਾਂਜੀ ਵੀਰੇ, ਇਹ ਇਹ ਤਾਂ ਤੁਸੀਂ ਅੱਗੇ ਅੱਗੇ ਇਹਦੇ 'ਚ ਪੜੋਗੇ ਤੁਸੀਂ ਜਮਾਂ ਹੀ ਨਾਨਕ ਪਾਤਸ਼ਾਹ ਨੇ ਤਾਂ ਭਿਉਂ ਭਿਉਂ ਜੁੱਤੀਆਂ ਮਾਰੀਆਂ ਹੋਈਆਂ ਨੇ।
ਬਿਲਕੁਲ, ਤੇ ਸਾਡੇ ਲੋਕਾਂ ਨੂੰ ਹਜੇ ਤੱਕ ਅਕਲ ਨਹੀਂ ਆਉਣੀ ਇਸ ਚੀਜ਼ ਦੀ।
ਆਪਣੇ ਲੋਕ ਹਲੇ ਤੱਕ ਮਾਸ ਪਿੱਛੇ ਲੜੀ ਜਾਂਦੇ ਆ। ਤੁਸੀਂ ਇੱਥੋਂ ਇੱਥੋਂ ਹਿਸਾਬ ਲਾ ਲਓ ਵੀ ਦੂਜੇ ਪਾਤਸ਼ਾਹ ਨੇ ਮਾਸ ਦੀ ਗੱਲ ਨਹੀਂ ਕੀਤੀ, ਸਿਰਫ ਤੇ ਸਿਰਫ ਨਾਨਕ ਪਾਤਸ਼ਾਹ ਦੀ ਬਾਣੀ 'ਚ ਹੀ ਮਾਸ ਦੀ ਗੱਲ ਆ।
ਹੂੰ
ਦੂਜੇ ਤੀਜੇ ਚੌਥੇ ਪੰਜਵੇਂ ਕਿਸੇ ਨੇ ਨਹੀਂ ਉਦੋਂ ਬਾਅਦ ਕੀਤੀ।
ਕਿਆ ਬਾਤ,
ਇੱਥੋਂ ਪਤਾ ਲੱਗਦਾ ਵੀ ਨਾਨਕ ਪਾਤਸ਼ਾਹ ਨੇ ਮਾਸ ਵਾਲਾ ਮੁੱਦਾ ਖਤਮ ਕਰਤਾ ਸੀਗਾ, ਕੋਈ ਰੌਲਾ ਨਹੀਂ ਸੀਗਾ ਉਦੋਂ ਬਾਅਦ ਇਹਦਾ ਮਾਸ ਦਾ ਵੀ ਖਾਓ ਨਾ ਖਾਓ ਡਜ਼ਨਟ ਮੈਟਰ, ਇਹ ਕੋਈ ਚੀਜ਼ ਨਹੀਂ ਹੈਗੀ।
ਖਤਮ ਕਰਤਾ ਸੀ, ਕੋਈ ਰੌਲਾ ਨਹੀਂ। ਵਾਹ ਜੀ ਵਾਹ।
ਖਾਣ ਦਾ ਮੁੱਦਾ, ਸਰੀਰ ਨੇ ਕੀ ਖਾਣਾ, ਆਤਮਾ ਨੇ ਕੀ ਖਾਣਾ, ਦੋਨੇ ਅਲੱਗ-ਅਲੱਗ ਚੀਜ਼ਾਂ ਨੇਗੀਆਂ।
ਹਾਂ, ਆਤਮਾ ਨੇ ਕੀ ਕਰਨਾ।
ਗੁਰਬਾਣੀ ਆਤਮਾ ਦੀ ਖੁਰਾਕ ਆ, ਆ ਜਿਹੜਾ ਬਾਹਰ ਲਾਇਆ ਸਰੀਰ ਦੀ ਖੁਰਾਕ ਆ।
ਬਿਲਕੁਲ ਬਿਲਕੁਲ, ਸਰੀਰ ਦੀ ਖਵਾ ਖਰਾਕ,
ਇਹ ਇੱਥੇ ਰਹਿ ਜਾਣੀ ਆ, ਉਹ ਨਾਲ ਜਾਣੀ ਆ, ਉਹ ਲੈਣ ਆਏ ਆ, ਇਹਦੇ ਪਿੱਛੇ ਲੜੀ ਜਾਂਦੇ ਆ।
ਕਿਆ ਬਾਤ।
ਕਿੱਡੇ ਪਾਗਲ ਲੋਕ ਨੇ ਦੇਖੋ।
ਓਬਵੀਅਸਲੀ ਭਾਜੀ। ਭਾਈ ਹੁਣ ਸਾਨੂੰ ਜਿਹੜੇ ਬਾਕੀ ਸਮਾਨ ਉਹ ਵੀ ਦਿਖਾ ਦਿਓ ਇੱਕ ਵਾਰੀ।
ਹਾਂਜੀ, ਇਹ ਆਪਣੇ ਕੋਲੇ ਬੱਕਰਾ ਆ ਗਿਆ ਜੀ,
ਠੀਕ ਹੈ ਜੀ, ਇਹ ਤੁਸੀਂ ਬਣਾਉਂਦੇ ਹੋ ਬਿਨਾਂ ਤੇਲ ਤੋਂ।
ਇਹ ਬਿਨਾਂ ਤੇਲ ਤੋਂ ਜੀ, ਇਹ ਸਾਰਾ ਬੱਕਰੇ ਦੀ ਚਰਬੀ 'ਚ ਬਣਦਾ। ਉਦੋਂ ਬਾਅਦ ਇਹ ਪਾਣੀ 'ਚ ਪੱਕਦਾ, ਜਿਵੇਂ ਆਪਾਂ ਦਾਲਾਂ ਪੰਥਾਂ 'ਚ ਬਣਾਉਂਦੇ ਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਬਾਈ ਜੀ।
ਹਾਂਜੀ, ਇਹ ਆਹ ਚੌਲ ਹੁੰਦੇ ਆ ਬਾਸਮਤੀ ਰਾਈਸ।
ਅੱਛਾ, ਵੈਰੀ ਗੁੱਡ, ਬਹੁਤ ਵਧੀਆ ਭਾਜੀ, ਚੌਲਾਂ ਦੀ ਕੁਆਲਿਟੀ ਤੁਹਾਡੀ ਬਹੁਤ ਵਧੀਆ ਹੈ।
ਹਾਂਜੀ, ਉਦੋਂ ਬਾਅਦ ਆ ਮੁਰਗਾ ਆ ਗਿਆ ਜੀ।
ਮੁਰਗੇ ਦੀ ਤਰੀ ਆ ਗਈ ਹੈ ਉੱਪਰ, ਕਿਆ ਬਾਤ,
ਹਾਂਜੀ, ਆ ਜੈਸਟਰ ਦੇਖ ਲਓ ਇਹਦਾ, ਤੇ ਇਹ ਮੁਰਗਾ ਆ ਗਿਆ ਤੋਂ ਬਾਅਦ।
ਬਹੁਤ ਵਧੀਆ ਭਾਜੀ।
ਹਾਂਜੀ,
ਤੇ ਗੱਲ ਮੇਨ ਇਹ ਆ ਵੀ ਭਾਜੀ ਹੁਣ ਐਡਰੈਸ ਤਾਂ ਤੁਸੀਂ ਦੱਸ ਦਿੱਤਾ ਆ, ਹੁਣ ਮੇਨ ਗੱਲ ਇਹ ਚੀਜ਼ ਆ ਵੀ ਭਾਈ ਛੁੱਟੀ ਹੁੰਦੀ ਕਿਸੇ ਦਿਨ?
ਛੁੱਟੀ ਕਿਸੇ ਕਿਸੇ ਸੰਡੇ ਨੂੰ ਕਰਦੇ ਆ, ਮਤਲਬ ਹਰ ਸੰਡੇ ਨੂੰ ਨਹੀਂ, ਨੰਬਰ ਅਵੇਲੇਬਲ ਹੈਗਾ ਆ, ਮਤਲਬ ਫੋਨ ਕਰਕੇ ਪੁੱਛ ਲਓ।
ਓਕੇ,
ਸੰਡੇ ਤੋਂ ਬਿਨਾਂ ਜਿਹੜੇ ਟਾਈਮ ਮਰਜ਼ੀ ਆ ਜਾਓ, ਜਿਹੜੇ ਦਿਨ ਮਰਜ਼ੀ ਆ ਜਾਓ।
ਜਿਹੜੇ ਟਾਈਮ ਮਰਜ਼ੀ ਆ ਜਾਓ। ਆਦਾ ਆਪਾਂ ਪਿੱਛੇ ਇੱਕ ਫੋਟੋ ਦਿਖਾ ਦਈਏ, ਉਹ ਪਿੱਛੇ ਪਿੱਛੇ ਨੰਬਰ ਹੈਗਾ ਬਾਈ ਹੁਣਾਂ ਦਾ।
ਹਾਂਜੀ, ਗਿਆਰਾਂ ਬਾਰਾਂ ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਜਾਓ। ਹਾਂਜੀ
ਐਡਰੈਸ ਹੈਗਾ ਬੱਕਰੇ ਦਾ ਮੀਟ ਦੋ ਸੌ ਦੋ ਸੌ ਰੁਪਏ ਚਾਰ ਰੋਟੀਆਂ ਨਾਲ ਜਾਂ ਚਾਵਲ, ਮੁਰਗੇ ਦਾ ਮੀਟ ਹੈਗਾ ਡੇਢ ਸੌ ਰੁਪਏ ਦੇ ਚਾਰ ਰੋਟੀਆਂ ਤੇ ਨਾਲ ਚਾਵਲ, ਜਿਹੜੀ ਚੀਜ਼ ਮਰਜ਼ੀ ਲੈ ਸਕਦੇ ਹੋ।
ਹਾਂਜੀ, ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ, ਤੇ ਆਰਡਰ ਤੇ ਅੱਗੇ ਜਾ ਕੇ ਸਿਆਲਾਂ ਦੇ ਵਿੱਚ ਜਿਵੇਂ ਸ਼ਿਕਾਰ ਦਾ ਉਹ ਜਾਂ ਹੋਰ ਇੱਕ ਦੋ ਚੀਜ਼ਾਂ ਉਹ ਵੀ ਮਿਲਣਗੀਆਂ।
ਕਿਆ ਬਾਤ ਹੈ ਭਾਜੀ।
ਹਾਂਜੀ
ਅਸਲ ਦੇ ਵਿੱਚ ਬਾਈ ਇੱਕ ਚੀਜ਼ ਬਹੁਤ ਵਧੀਆ ਹੋਈ ਆ ਵੀ ਨਿਹੰਗ ਸਿੰਘਾਂ ਦਾ ਜਿਹੜਾ ਖਾਣਾ ਹੈ ਨਾ, ਬਾਣਾ ਤਾਂ ਵਧੀਆ ਸੀਗਾ ਹੀ ਸੀਗਾ, ਹੁਣ ਉਹਦੇ ਨਾਲ ਖਾਣਾ ਬਹੁਤ ਕਮਾਲ ਦਾ ਹੋ ਗਿਆ।
ਬਿਲਕੁਲ ਜੀ ਬਿਲਕੁਲ, ਇੱਕ ਔਥੈਂਟਿਕ ਝਟਕਾ ਹੀ ਮਿਲੂਗਾ, ਸਾਫ ਸਫਾਈ ਵਾਲੀ ਚੀਜ਼ ਬਿਲਕੁਲ, ਤੇ ਦੂਜੀ ਗੱਲ ਵੀ ਤਾਜ਼ਾ।
ਤਾਂ ਜੀ ਤਾਜ਼ਾ, ਬਿਲਕੁਲ।
ਹਾਂ
ਇੱਕ ਚੀਜ਼ ਭਾਈ ਹਰਜਿੰਦਰ ਸਿੰਘ ਨੇ ਜਿਹੜਾ ਆਪਣੇ ਉਹ ਲਾਉਂਦੇ ਨੇ ਉੱਥੇ, ਉਹਨੇ ਇੱਕ ਚੀਜ਼ ਤਾਂ ਚੰਗੀ ਕਰਤੀ ਆ ਵੀ ਲੋਕਾਂ 'ਚ ਇੱਕ ਨਵੀਂ ਚਿਟਕ ਲਾਤੀ ਕੰਮ ਕਰਨ ਦੀ, ਤੇ ਲਗਭਗ ਹੁਣ ਚਾਰ ਤੋਂ ਪੰਜ ਸਟਾਲ ਪੂਰੇ ਪੰਜਾਬ 'ਚ ਹੋ ਚੁੱਕੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇਹ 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 ਸ਼ੁਰੂ ਹੋਊਗਾ ਕੰਮ ਹੁਣ, ਇਹ ਹੌਲੀ ਹੌਲੀ ਸ਼ੁਰੂ ਹੋਊਗਾ।
ਭਾਜੀ ਬਹੁਤ ਜਲਦੀ ਮੈਂ ਹੀ ਗੱਲ ਕਰਦੇ ਸੀ ਵੀ ਇਸ ਵਾਰ ਸਿਆਲਾਂ ਦੇ ਵਿੱਚ ਸਾਗ ਨਹੀਂ ਹੋਣਾ, ਇਸ ਵਾਰ ਸਿਆਲਾਂ 'ਚ ਬੱਕਰਾ ਹੋਣਾ।
ਹਾਂਜੀ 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 ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ
ਕਿਆ ਬਾਤ ਹੈ ਭਾਜੀ। ਤੇ ਹੁਣ ਭਾਜੀ ਇੱਕ ਕੰਮ ਕਰੋ ਸਾਡੇ ਲਈ, ਹੁਣ ਤੁਸੀਂ ਅੱਜ ਬੱਕਰਾ ਨਹੀਂ, ਅੱਜ ਸਾਨੂੰ ਤੁਸੀਂ ਮੁਰਗਾ ਟਰਾਈ ਕਰਾਓ ਆਪਣਾ।
ਜੀ ਜ਼ਰੂਰ।
ਤੇ ਲਓ ਜੀ, ਸਾਡਾ ਮੁਰਗਾ ਹੋਣ ਲੱਗਾ ਰੈਡੀ। ਲਓ ਜੀ, ਤੇ ਲਓ ਜੀ, ਸਾਡੇ ਕੋਲ ਸਾਡੀ ਹੋ ਚੁੱਕੀ ਆ ਪਲੇਟ ਰੈਡੀ। ਅਸਲ ਅਸਲ ਦੇ ਵਿੱਚ ਨਾ ਗੱਲ ਬਾਈ ਨੇ ਕਹੀ ਸੀ, ਕੈਮਰਾ ਉੱਪਰ ਰੱਖੋ ਭਾਜੀ।
ਇੱਥੇ ਰੱਖ ਲਓ, ਮਗਰ ਰੱਖ ਲਓ।
ਅਸਲ ਬਾਈ ਨੇ ਗੱਲ ਕਹੀ ਸੀਗੀ ਵੀ ਜੇਕਰ ਇਹ ਚੀਜ਼ਾਂ ਪਹਿਲਾਂ ਮਿਲਦੀਆਂ ਹੁੰਦੀਆਂ ਨਾ, ਜਿਹੜਾ ਬਰਗਰ ਪੀਜ਼ੇ ਵਾਲੇ ਸਟਾਲ ਖੁੱਲੇ ਹੋਏ ਆ, ਤਾਂ ਇੱਕ ਨਵਾਂ ਹੀ ਸੱਤਵਾਂ ਅੱਠਵਾਂ ਦਰਿਆ ਨਵਾਂ ਹੀ ਚੱਲ ਪਿਆ, ਤੇ ਉਹ ਚੀਜ਼ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਅਲੱਗ ਹੀ ਹੋ ਗਈ।
ਕੀ ਛਕਣਾ ਤੈਂ?
ਇਸ ਕਰਕੇ ਜੇ ਇਹ ਚੀਜ਼ਾਂ ਪਹਿਲਾਂ ਤਾਕਤਵਰ ਖਾਧੀਆਂ ਹੁੰਦੀਆਂ ਤਾਂ ਕਿਤੇ ਨਾ ਕਿਤੇ ਚੰਗੇ ਤਰੀਕੇ ਨਾਲ ਹੁੰਦਾ।
ਰੁਕ ਜਾ ਰੁਕ ਜਾ, ਬਹਿ ਜਾ ਫਿਰ। ਉਹ ਹਾਂ, ਕਿੰਨੇ ਲੈਣੇ ਆ ਚੌਲ ਤੈਂ ਦੱਸ ਕੀ ਲੈਣਾ?
ਚੈੱਕ ਕਰੋ ਜੀ, ਇਹ ਹੈ ਸਾਡੇ ਛੱਤਰੀ ਭੋਜਨ ਬਾਈ ਹੁਣਾਂ ਦਾ ਮੁਰਗਾ, ਤੇ ਵਾਕਈ ਬਾਈ ਕਮਾਲ ਦਾ ਫਲੇਵਰ ਆ, ਜ਼ਬਰਦਸਤ ਖਾਣਾ ਆ।
ਹਾਂ ਵੀਰੇ।
ਤੇ ਬਾਕੀ ਜੇ ਨਿਹੰਗ ਸਿੰਘ ਬਣਾਉਂਦੇ ਹੋਣ ਤੇ ਮਾੜਾ ਤਾਂ ਹੋ ਹੀ ਨਹੀਂ ਸਕਦਾ। ਸਫਾਈ ਪੱਖੋਂ ਬਹੁਤ ਵਧੀਆ, ਮੁਰਗਾ ਕਮਾਲ ਦਾ, ਬੱਕਰਾ ਦਾ ਕਮਾਲ ਦਾ ਹੋਣਾ ਹੀ ਹੋਣਾ। ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀ ਇਹ ਬਾਈ ਦੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ ਆ। ਛੱਤਰੀ ਭੋਜਨ ਪੰਜਾਬ ਦੇ ਵਿੱਚ ਹੁਣ ਇੱਕ ਨਵਾਂ ਟ੍ਰੈਂਡ ਸੈੱਟ ਕਰ ਰਿਹਾ। ਜਲੰਧਰ ਦੇ ਵਿੱਚ ਸ਼ੁਰੂ ਹੋ ਗਿਆ, ਲੁਧਿਆਣੇ ਵਿੱਚ ਦੋ ਤਿੰਨ ਜਗ੍ਹਾ ਤੇ ਹੋ ਗਿਆ, ਮੋਹਾਲੀ ਦੇ ਵਿੱਚ ਹੋ ਗਿਆ। ਹੁਣ ਹਰੇਕ ਪੰਜਾਬ ਦੇ, ਮੈਂ ਕਹਿੰਦਾ ਹਰੇਕ ਕੋਨੇ ਵਿੱਚ ਛੱਤਰੀਆ ਭੋਜਨ ਜਿਹੜਾ ਆ ਹੋਣਾ ਚਾਹੀਦਾ, ਤੇ ਨਾਲੇ ਸਾਡੇ ਪੰਜਾਬੀ ਭਰਾਵਾਂ ਨੂੰ ਕੰਮ ਮਿਲ ਰਿਹਾ, ਰੁਜ਼ਗਾਰ ਮਿਲ ਰਿਹਾ, ਤੇ ਨਾਲੇ ਇੱਕ ਨਵਾਂ ਸਵਾਦ ਮਿਲ ਰਿਹਾ। ਤੇ ਹੁਣ ਤੁਸੀਂ ਕਰਨਾ ਕਿ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।